ਸਤਿ ਸ਼੍ਰੀ ਅਕਾਲ ਜਰਾਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ। ਮੈਂ ਹੀ ਆ, I am Bawan Sidhu. ਪਛਾਣ ਲਿਆ? ਕੱਟੋ।
ਨਹੀਂ ਪਛਾਣਿਆ।
ਸਭ ਤੋਂ ਪਹਿਲੇ ਦੋ ਰਿਐਕਸ਼ਨ। ਮੰਮੀ, ਮੇਰੀ ਲੁੱਕ
ਠੀਕ ਹੈ, ਬਸ ਜੀ ਕਟਾ ਲਈ ਤਾਂ ਵਧੀਆ ਹੈ।
ਮਤਲਬ ਸਹੀ?
ਨਾ, ਮੈਂ ਤਾਂ ਤੈਨੂੰ ਕਹਿੰਦੀ ਪਹਿਲਾਂ ਹੀ ਵੱਡੀ ਰੱਖ ਲਈ ਥੋੜੀ।
ਸਿਰਫ ਕੁਐਸਚਨ ਆਨਸਰ ਸਿਰਫ ਦੋ ਹੈ, ਸੋਹਣੀ ਜਾਂ ਫਿਰ ਮਾੜੀ, ਬਸ ਦੱਸੋ।
ਸੋਹਣੀ।
ਸੋਹਣੀ ਕਾਟੋ, ਸੱਚ?
ਮੰਮੀ ਸੱਚ ਨਹੀਂ ਬੋਲਦੀ, ਪਰ ਮੈਂ ਸੱਚ ਬੋਲੂੰਗੀ। ਪਹਿਲਾਂ ਜ਼ਿਆਦਾ ਅੱਛੀ ਸੀ, ਹੁਣ ਨਹੀਂ ਅੱਛੀ।
ਓਕੇ, ਇੱਕ ਮਤਲਬ ਇੱਕ ਵੋਟ ਆਇਆ ਹੈ, ਇੱਕ ਵੋਟ ਆਇਆ ਹੈ।
ਮਤਲਬ ਨਹੀਂ, ਕੁਝ ਹੋਰ ਵੀ ਕਹਿਣਾ ਹੈ, ਕਿਉਂਕਿ ਪਹਿਲਾਂ ਤੁਹਾਡੀ ਇਹ ਨਹੀਂ ਕਹਿੰਦੇ ਕਿ ਇਹ ਵੀ ਮਾੜੀ ਲੱਗ ਰਹੀ ਹੈ, ਮਾੜੀ ਨਹੀਂ ਲੱਗ ਰਹੀ, ਬਟ ਇਹ ਥੋੜਾ ਨਾ ਸ਼ਾਰਪ ਲੁੱਕ ਔਰ ਥੋੜਾ ਮੁਸਲਿਮ ਮੁਸਲਿਮ ਲੁੱਕ ਔਰ ਥੋੜਾ ਹਰਾਮੀ ਹਰਾਮੀ ਲੁੱਕ, ਵਿਲਨ ਟਾਈਪ।
ਮਤਲਬ ਥੋੜਾ ਵਿਲਨ ਵਿਲਨ ਟਾਈਪ ਫੀਲ ਆ ਰਹੀ ਹੈ, ਵਾਈਬ ਆ ਰਹੀ ਹੈ ਨਾ।
ਬਟ ਪਹਿਲਾਂ ਇੱਕ ਮਾਸੂਮੀਅਤ, ਭੋਲਾਪਨ ਉਹ ਲੱਗਦਾ ਸੀ, ਹੁਣ ਥੋੜਾ ਜਿਹਾ ਹਰਾਮੀ ਹਰਾਮੀ ਲੁੱਕ ਲੱਗਦੀ ਹੈ। ਬਸ ਇੰਨਾ ਫਰਕ ਹੈ, ਹੋਰ ਕੋਈ ਫਰਕ ਨਹੀਂ।
ਤੁਸੀਂ ਸਾਰੇ ਕਮੈਂਟ ਵਿੱਚ ਦੱਸਿਓ ਆਹ ਲੁੱਕ ਕਿਵੇਂ ਲੱਗੀ। ਦੇਖ ਲਿਆ?
90% ਲੋਕ ਮੇਰੇ ਨਾਲ ਐਗਰੀ ਹੁੰਦੇ ਨੇ ਹਰ ਵਾਰ।
ਮੈਨੂੰ ਪਤਾ ਹੈ, ਮੈਨੂੰ ਕਮੈਂਟ ਪਹਿਲਾਂ ਹੀ ਪਤਾ ਵੀ ਇਹ ਕਹਿਣਗੇ ਸੀ ਪਹਿਲਾਂ ਜ਼ਿਆਦਾ ਸੋਹਣਾ ਲੱਗਦਾ ਸੀ, ਪਰ ਚੇਂਜ ਚਾਹੀਦਾ ਯਾਰ ਥੋੜਾ ਜਿਹਾ, ਬੋਰ ਹੋ ਗਿਆ ਸੀ ਮੈਂ ਸੇਮ ਲੁੱਕ ਤੋਂ। ਐਂਡ ਇਹ ਵਲੌਗ ਹੀ ਆਪਾਂ ਇਹ ਬਣਾਇਆ ਵੀ ਰਿਐਕਸ਼ਨ ਦਿਖਾਵਾਂਗੇ ਤੁਹਾਨੂੰ ਬਹੁਤ ਬੰਦਿਆਂ ਦੇ। ਹੁਣ ਆਪਾਂ ਸਭ ਤੋਂ ਪਹਿਲਾਂ ਉਹਦੇ ਚੁੰਗੀ ਤੇ ਪਹੁੰਚ ਗਏ ਹਾਂ, ਪਟਿਆਲਾ ਬੱਸ ਸਟੈਂਡ ਗਿਆ ਫੁਹਾਰਾ ਚੌਂਕ। ਇੱਥੇ ਰਿਐਕਸ਼ਨ ਦਿਖਾਵਾਂਗੇ ਤੁਹਾਨੂੰ ਰੂਬਲ ਦਾ। ਰੂਬਲ ਖੜੀ ਆ ਉਰੇ, ਠੀਕ ਹੈ? ਠੀਕ ਹੈ ਕੁੜੀਏ, ਉਰੇ ਰੂਬਲ ਖੜੀ ਹੈ, ਠੀਕ ਆ।
ਠੀਕ ਹੈ।
ਰਿਐਕਸ਼ਨ ਦਿਖਾਉਣੇ ਆ।
ਹਾਏ,
ਚੱਲ ਚੱਲ, ਰਿਐਕਸ਼ਨ ਰਿਐਕਸ਼ਨ ਰਿਐਕਸ਼ਨ।
ਮੈਂ ਨਹੀਂ ਜਾਣਾ ਤੁਹਾਡੇ ਨਾਲ।
ਨਾ ਨਾ, ਖੜੀ ਰਹਿ ਉਰੇ, ਖੜੀ ਰਹਿ, ਖੜੀ ਰਹਿ, ਖੜੀ ਰਹਿ।
ਕੀ ਗੱਲ, ਬੜਾ ਲੇਟ ਕਰਤਾ ਹੈ ਮੈਨੂੰ, ਅੱਧਾ ਘੰਟਾ ਹੋ ਗਿਆ ਤੁਹਾਨੂੰ ਬੁਲਾਇਆ ਨੂੰ, ਤੁਹਾਨੂੰ ਪਤਾ?
ਐ ਆਏ ਨਾਲ ਤਾਂ ਦੇਖ ਲੈ ਇੱਕ ਮਿੰਟ।
ਦਿਖ ਰਹੇ ਨੇ ਬੜੇ ਬਣ ਕੇ ਆਏ ਨੇ। ਕੀ ਗੱਲ, ਤੁਹਾਨੂੰ ਉੱਥੇ ਕਿਹੜੀਆਂ ਕੁੜੀਆਂ ਨੇ ਦੇਖਣਾ ਜਿਹੜਾ ਤੁਸੀਂ ਐ ਬਣ ਕੇ ਆਏ ਹੋ? ਹੈ ਇੱਧਰ ਝਾਕੋ, ਮੇਰੇ ਕਨੀ ਮੂੰਹ ਕਰਿਓ। ਵੀ ਮੈਂ ਤਾਂ ਵੀਰਾ ਲੱਗ ਹੀ ਨਹੀਂ ਰਿਹਾ, ਉਦੋਂ ਤਾਂ ਅੰਕਲ ਲੱਗੀ ਜਾਂਦਾ ਸੀ ਵੀਰਾ।
ਅੱਜ
ਅੱਜ ਮੇਰਾ ਵੀਰਾ ਸੋਹਣਾ ਲੱਗ ਰਿਹਾ, ਨਜ਼ਰ ਵੀ ਨਾ ਲੱਗ।
ਲੈ, ਇਹਦਾ ਸਾਡੇ ਤਾਂ ਆਪੋਜ਼ਿਟ ਹੋ ਗਿਆ ਬਿਲਕੁਲ।
ਓ ਰਿਐਕਸ਼ਨ, ਪਹਿਲਾ ਰਿਐਕਸ਼ਨ, ਮਤਲਬ ਪਹਿਲਾ ਨਹੀਂ, ਦੂਜਾ ਰਿਐਕਸ਼ਨ।
ਨਹੀਂ, ਬਹੁਤ ਸੋਹਣੇ ਲੱਗ ਰਹੇ ਹੋ ਵੀਰੇ ਸੱਚੀ। ਉਦੋਂ ਅੰਕਲ ਲੱਗ ਰਹੇ ਸੀ ਸੱਚੀ, ਉੱਤੋਂ ਦੰਦ ਇਹ ਜਿਹੇ ਉਹਦੇ ਵਰਗੇ, ਬਟਰ ਵਰਗੇ।
ਦੋ ਰਿਐਕਸ਼ਨ, ਤਿੰਨ ਰਿਐਕਸ਼ਨ ਮਿਲ ਚੁੱਕੇ। ਇੱਕ ਆਇਆ ਨੈਗੇਟਿਵ, ਇੱਕ ਦੋ ਆਏ ਨੇ ਪੋਜ਼ਿਟਿਵ। ਪੋਜ਼ਿਟਿਵ ਮੰਮੀ ਤੇ ਰੂਬਲ ਦੇ ਨੇ, ਨੈਗੇਟਿਵ ਪ੍ਰੀਤ ਦਾ। ਨੈਗੇਟਿਵ ਨਹੀਂ ਕਹਿ ਸਕਦੇ, ਪਰ ਹਾਂ ਦੋ ਹੀ ਮੰਨ ਕੇ ਚੱਲਾਂਗੇ ਵੀ ਹਾਂ ਪੋਜ਼ਿਟਿਵ ਹੈ ਨੈਗੇਟਿਵ, ਤਾਂ ਪ੍ਰੀਤ ਦਾ ਨੈਗੇਟਿਵ ਹੀ ਆ, ਠੀਕ ਆ।
ਨਹੀਂ, ਪਰ ਮੰਮੀ ਨੇ ਤੁਹਾਡੀ ਪਿੱਠ ਪਿੱਛੇ ਕਿਹਾ ਸੀਗਾ ਵੀ ਕੀ ਕਰਾ ਕੇ ਆ ਗਿਆ ਹੈ ਸਵੇਰੇ ਮੰਮੀ ਨੇ, ਬਟ ਕੈਮਰੇ ਮੂਹਰੇ ਮੰਮੀ ਨੇ ਪੋਜ਼ਿਟਿਵ ਰਿਐਕਸ਼ਨ ਦਿੱਤਾ।
ਕੈਮਰੇ ਮੂਰੇ ਪੋਜ਼ਿਟਿਵ ਹੈ। ਸੋ ਹੁਣ ਆਪਾਂ ਤਿੰਨ ਰਿਐਕਸ਼ਨ ਦੇਖ ਚੁੱਕੇ ਆ। ਹੁਣ ਆਪਾਂ ਰਾਜਗੜ੍ਹ ਜਾਵਾਂਗੇ ਤੇ ਬਾਕੀ ਦੇ ਰਿਐਕਸ਼ਨ ਦਿਖਾਵਾਂਗੇ ਤੁਹਾਨੂੰ। ਉੱਥੇ ਬਹੁਤ ਕੈਰੈਕਟਰਸ ਨੇ ਆਪਣੇ ਕੋਲ ਰਿਐਕਸ਼ਨ ਦਿਖਾਉਣ ਨੂੰ। ਹੁਣ ਪਹਿਲਾਂ ਚਾਚੀ ਨੂੰ ਪਿਕਅਪ ਕਰਨਾ ਰਸਤੇ 'ਚ ਆਪਾਂ, ਠੀਕ ਆ। ਚਾਚੀ ਦਾ ਰਿਐਕਸ਼ਨ ਦੇਖਾਂਗੇ। ਓਕੇ, ਹੁਣ ਚਾਚੀ ਕੋਲੇ ਪਹੁੰਚ ਕੇ ਮਿਲਾਂਗੇ।
ਠੀਕ ਹੈ।
Okay, bye bye, ਮਿਲਦੇ ਆ ਤੁਹਾਨੂੰ ਥੋੜੇ ਟਾਈਮ ਤੱਕ।
okay okay.
ਹਾਏ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਭਾਬੀ ਜੀ, ਠੀਕ ਹੋ? ਠੀਕ ਹੈ, ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਹਾਏ
ਭਾਬੀ ਗਈ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋ ਠੀਕ ਹੈ?
ਹਾਏ ਸਿਮੋ, ਕੰਗ੍ਰੈਚੁਲੇਸ਼ਨਸ ਬੱਚੇ, ਪਾਰਟੀ ਹੋ ਗਈ।
ਹਾਂਜੀ, ਵਧੀਆ। ਹੈਲੋ। ਭਾਬੀ ਨੂੰ ਸਭ ਤੋਂ ਪਹਿਲਾਂ ਕੰਗ੍ਰੈਚੁਲੇਸ਼ਨ। ਪਾਰਟੀ ਲੈ ਕੇ ਆਉਣੀ ਨਾ, ਹਨਾ?
ਸਤਿ ਸ਼੍ਰੀ ਅਕਾਲ।
ਪਾਰਟੀ ਲੈ ਕੇ ਆਉਣੀ ਸੀ।
ਹਾਂਜੀ,
ਭਾਬੀ ਗਈ।
ਇਹ ਨਾ ਸਾਡੇ ਕੋਲ ਸੈਕਿੰਡ ਆਈ ਹੈ, ਠੀਕ ਹੈ?
ਸਾਡੀ ਕੁੜੀ ਸੈਕਿੰਡ ਆਈ ਹੈ ਭਾਈ ਸਿਮਰਨ।
ਠੀਕ, ਕੰਗ੍ਰੈਚੁਲੇਸ਼ਨ।
Party. Thank you.
ਇਹਨਾਂ ਦਾ ਕੋਈ ਰਿਐਕਸ਼ਨ ਨਹੀਂ ਹੈਗਾ ਯਾਰ।
ਕੋਈ ਰਿਐਕਸ਼ਨ ਨਹੀਂ ਦਿੱਤਾ ਤੁਸੀਂ ਵੀਰ ਜੀ?
ਓ ਵਾਓ, ਕਿੰਨੇ ਪਿਆਰੇ ਲੱਗ ਰਹੇ ਨੇ।
ਤੁਹਾਨੂੰ ਚੈਨ ਨਹੀਂ ਲੱਗਿਆ? ਮੈਂ ਦੇਖ ਲਿਆ ਸੀਗਾ, ਬਹੁਤ ਸੋਹਣੇ ਲੱਗ ਰਹੇ ਵੀਰ ਜੀ।
ਸੋਹਣੇ ਲੱਗ ਰਹੇ ਵੀਰ ਜੀ।
ਲਾਸਟ ਟਾਈਮ ਨਾ ਚਾਚੀ ਨੇ ਪਾਸਤਾ ਬਣਾਇਆ ਸੀਗਾ, ਬਟ ਮੈਂ ਨਹੀਂ ਸੀਗੀ ਤਾਂ ਮੈਂ ਖਾ ਨਹੀਂ ਸਕੀ, ਤਾਂ ਇਸ ਕਰਕੇ ਇਸ ਵਾਰ ਮੈਂ ਸਪੈਸ਼ਲ ਚਾਚੀ ਨੂੰ ਕਿਹਾ ਕਿ ਮੈਂ ਪਾਸਤਾ ਖਾਣਾ ਔਰ ਉਹ ਮੇਰੇ ਲਈ ਬਣਾ ਰਹੇ ਨੇ। ਸਾਰਾ ਕੁਝ ਰੈਡੀ ਪਿਆ ਹੈ।
ਆ ਬੋਇਲ ਹੋਇਆ ਪਿਆ ਵੀਰੇ, ਠੀਕ ਹੈ?
ਹਾਂ, ਤੇ ਹੁਣ ਚਾਚੀ ਬਣਾਉਣਗੇ ਪਾਸਤਾ।
ਚਾਚੀ ਬਹੁਤ ਟੇਸਟੀ ਬਣਾਉਂਦੇ ਨੇ ਪਾਸਤਾ।
ਬਹੁਤ ਜ਼ਿਆਦਾ।
Thank you, thank you.
ਚਾਚੀ, ਤੁਹਾਡੇ ਕੋਲ ਵੀ ਹੈ ਨਾਨ ਸਟਿਕ ਪੈਨ?
ਇਹ ਸੇਮ ਆਪਣੇ ਕੋਲ ਵੀ ਹੈ ਨਾ ਇਹ?
ਸੇਮ ਸਾਡੇ ਕੋਲ ਵੀ ਹੈ ਜਾਂ ਨਾ ਜੋਤ?
ਹਾਂ, ਅਗਾਰੋ ਦਾ ਹੀ ਹੈ, ਇਹ ਵੀ ਅਗਾਰੋ ਦਾ ਹੀ ਹੈ।
ਸੇਮ ਸਾਡੇ ਕੋਲ ਵੀ ਇਦਾਂ ਦਾ ਹੀ ਹੈ।
ਹੂੰ
ਵਧੀਆ ਹੈ, ਵਧੀਆ।
ਇਹ ਬਹੁਤ ਅੱਛਾ ਹੈ, ਬਹੁਤ ਅੱਛੀ ਬਣਦਾ ਹੈ ਤੇ ਸਾਰਾ ਕੁਝ।
ਸਹੀ ਗੱਲ।
ਇਹ ਉਹੀ ਹੈ, ਇਹ ਮਤਲਬ ਇਹੋ ਜਿਹਾ ਸੇਮ ਸੇਮ ਹੈ ਆਪਣੇ ਕੋਲ, ਥੋੜਾ ਬਹੁਤਾ ਰੰਗ ਦਾ ਡਿਫਰੈਂਸ ਹੋ ਸਕਦਾ, ਪਰ ਇਹ ਜਿਹਾ ਸੇਮ ਹੈ ਆਪਣੇ ਕੋਲ ਜਿਹੜਾ ਪਿਛਲੀ ਵੀਡੀਓ 'ਚ ਦਿਖਾਇਆ ਸੀ ਆਪਾਂ।
ਸੇਮ ਹੈ ਇਹਦਾ ਨਾ ਨਹੀਂ, ਕਲਰ ਵੀ ਸੇਮ ਹੈ ਮੇਬੀ।
ਕਲਰ ਸੇਮ ਹੈ, ਦਿਖਾਈ ਹੈ ਤੁਹਾਨੂੰ ਪਿਛਲੀ ਵੀਡੀਓ 'ਚ, ਤੁਹਾਨੂੰ ਪਿਛਲੀ ਵੀਡੀਓ ਦਿਖਾਇਆ ਸੀ।
ਆਲਮੋਸਟ।
ਅਗਰ ਕਿਸੇ ਨੇ ਬਾਏ ਕਰਨਾ ਤਾਂ ਲਿੰਕ ਡਿਸਕ੍ਰਿਪਸ਼ਨ 'ਚ ਹੈ, ਠੀਕ ਆ? ਤੇ ਚਲੋ ਹੁਣ ਪਾਸਤਾ ਕੰਟੀਨਿਊ ਰੱਖਦੇ ਹਾਂ ਆਪਾਂ। ਪਾਸਤਾ ਤੁਹਾਨੂੰ ਦਿਖਾਵਾਂਗੇ ਨਹੀਂ ਅਸੀਂ ਕਿਉਂਕਿ ਬਹੁਤ ਲੇਟ ਹੋ ਜਾਏਗਾ। ਇਹ ਵਲੌਗ ਮੈਂ ਐਡਿਟ ਕਰਕੇ ਪਾਣਾ ਵੀ ਹੈ ਕਿਉਂਕਿ ਅਸੀਂ ਵੀਡੀਓ ਸ਼ੂਟ ਕਰ ਰਹੇ ਹਾਂ। ਵੀਡੀਓ ਵੀ ਆਪਾਂ 2 ਵਜੇ ਸਟਾਰਟ ਕਰੀਏ ਸ਼ੂਟ ਕਰਨੀ, ਟਾਈਮ 5 ਵਜੇ ਦਾ ਹੋ ਗਿਆ, ਠੀਕ ਆ? 3 ਘੰਟੇ ਹੋਏ ਨੇ, 3 ਘੰਟੇ 'ਚ ਬਹੁਤ ਘੱਟ ਵੀਡੀਓ ਹੋਈ ਹੈ। ਹੁਣ ਤਾਂ ਘੰਟਾ ਡੇਢ ਘੰਟਾ ਰਹਿ ਗਿਆ, ਉਸ 'ਚ ਆਪਾਂ ਐਂ ਖਿੱਚ ਦੇਣੀ ਹੈ ਵੀਡੀਓ, ਠੀਕ ਆ?
ਏਦਾਂ ਰਿਐਕਸ਼ਨ ਦੇ ਵੈਸੇ ਕਾਬਿਲ ਹੈ ਨਹੀਂ।
ਸੱਚੀ
ਨਹੀਂ, ਏਦਾਂ ਨਹੀਂ ਬੋਲੀਦਾ, ਮੇਰਾ ਭਰਾ ਹੈ।
ਹੋਰ ਸੁਣਾ ਰੁਬਲ।
ਜੇ ਤੇਰਾ ਭਰਾ ਹੈ ਤੇ ਮੇਰਾ ਵੀ ਭਰਾ ਹੈ। ਏਦਾਂ ਨਹੀਂ ਬੋਲਣਾ ਹੈਗਾ। ਤੇਰਾ ਭਰਾ ਹੈ, ਮੇਰਾ ਵੀ ਭਰਾ ਹੈ।
ਮਤਲਬ ਕਿ ਮੈਂ ਦੱਸ ਦਿੰਦਾ
ਹਾਂ, ਫਿਰ ਏਦਾਂ ਨਹੀਂ ਬੋਲਣਾ।
ਆਪਾਂ ਨੂੰ ਕਿੰਨੇ ਰਿਐਕਸ਼ਨ ਮਿਲੇ ਨੇ ਹਾਲੇ ਤੱਕ, 4 ਜਾਂ 5?
ਦੋ ਤਿੰਨ ਮਿਲਿਆ ਨਹੀਂ, ਚਾਚੀ ਜੀ ਨੇ ਕੀਤਾ ਨਹੀਂ।
ਮੇਰੀ ਗੱਲ ਸੁਣ, ਤਿੰਨ ਤੁਸੀਂ 5 ਹੋ ਗਏ ਰਿਐਕਸ਼ਨ ਯਾਰ, 5 ਰਿਐਕਸ਼ਨ ਹੋ ਗਏ।
ਤਾਈ ਜੀ
ਮੰਮੀ ਨੇ ਪੋਜ਼ਿਟਿਵ ਦਿੱਤਾ ਹੈ, ਸਿਮਰਨ ਨੇ ਪੋਜ਼ਿਟਿਵ ਦਿੱਤਾ ਹੈ, ਮਨਦੀਪ ਨੇ ਪੋਜ਼ਿਟਿਵ ਦਿੱਤਾ ਹੈ, ਠੀਕ ਹੈ?
ਬਹੁਤ ਪਿਆਰੇ ਲੱਗ ਰਹੇ ਵੀਰ ਜੀ।
ਰੂਬਲ ਨੇ ਵੀ ਪੋਜ਼ਿਟਿਵ ਦਿੱਤਾ ਹੈ, ਸਿਰਫ ਇੱਕ ਨੈਗੇਟਿਵ ਆਇਆ ਹਾਲੇ ਤੱਕ।
ਪ੍ਰੀਤ ਭਾਬੀ, ਪ੍ਰੀਤ ਭਾਬੀ, ਉਹ ਭਾਬੀ ਨੂੰ ਤਾਂ ਕੁਝ ਪਸੰਦ ਹੀ ਨਹੀਂ ਆਉਂਦਾ।
ਯੈਸ, ਤੁਹਾਨੂੰ ਅੱਛੇ ਲੱਗੇ? ਅੱਛੇ ਲੱਗੇ ਭਾਬੀ? ਮਤਲਬ ਕਿਊਟ ਲੁੱਕ ਮੈਨੂੰ ਇਹਨਾਂ ਦੀ ਜ਼ਿਆਦਾ ਅੱਛੀ ਲੱਗਦੀ ਹੈ।
ਨਹੀਂ, ਥੋੜਾ ਜਿਹਾ ਮਤਲਬ ਮੁੰਡੇ ਟਾਈਪ ਲੱਗ ਰਿਹਾ ਵੀਰ ਜੀ। ਲੈ, ਅੱਗੇ ਕੀ ਲੱਗਦਾ ਸੀ?
ਪਹਿਲਾਂ ਕੀ ਲੱਗਦਾ ਸੀ?
ਮੈਂ ਵੀ ਕਹਿ ਕੇ ਹਟੀ ਆ, ਮੈਂ ਕਿਹਾ ਮੁੰਡਾ ਟਾਈਪ ਜਿਹਾ ਲੱਗੀ ਜਾਂਦੇ ਆ।
ਸੇਮ ਰੂਬਲ ਨੇ ਵੀ ਠੀਕ ਹੈ।
ਪਹਿਲਾਂ ਅੰਕਲ ਲੱਗਦਾ ਸੀ,
ਪਹਿਲਾਂ ਯਾਰ ਪਰਸੋਂ ਮੈਂ ਹੀ ਅੰਕਲ ਲੱਗੀ ਜਾਂਦੇ ਸੀ ਜਮਾ, ਮੈਂ ਕਿਹਾ ਵੀਰੇ ਮੇਰਾ ਭਰਾ ਨਹੀਂ ਹੈਗਾ, ਬੜੇ ਕਿਊਟ ਲੱਗਦੇ ਸੀ ਉਦੋਂ ਵੀ, ਦੱਸਾਂ ਉਹ ਵੀ ਇਹਨਾਂ ਦੇ ਸੋਹਣੇ ਲੱਗ ਰਹੇ ਸੀ।
ਹਾਂ, ਤਾਂ ਸੋਹਣੇ ਲੱਗਦੇ।
ਗੁਗਲੂ ਗੁਗਲੂ ਲੱਗਦੇ ਸੀ ਪਹਿਲਾਂ, ਹੁਣ ਮਤਲਬ ਬਿਲਕੁਲ ਫੇਸ ਦੀ ਸ਼ੇਪ ਆ ਗਈ ਹੁਣ।
ਹੁਣ ਥੋੜਾ ਤਿੱਖਾ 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 ਲੱਗ ਰਿਹਾ ਨਾ ਮੈਂ। ਜੌ ਲਾਈਨ ਦਿਖ ਰਹੀ ਮੇਰੀ ਮਗਰੋਂ?
ਦਿਖ ਰਹੀ ਹੈ, ਦਿਖ ਰਹੀ ਹੈ।
ਜੌ ਲਾਈਨ ਤਾਂ
ਦਿਖ ਰਹੀ ਹੈ?
ਪਹਿਲਾਂ ਕਿਊਟ ਲੱਗ ਰਹੇ ਹੋ ਬਸ।
ਮੇਰਾ ਰੂਬਲ ਦਾ ਮੈਚ ਲੱਗ ਗਿਆ ਨਾ ਇਹਦੇ ਤੇ, ਹੁਣ ਥੋੜਾ ਜਿਹਾ ਤਾਂ ਡਿਸਟਰੈਕਟ ਅਸੀਂ ਉਹ
ਮਾਰਨਾ ਤਾਈ ਜੀ, ਤਾਈ ਜੀ।
ਬਾਹਰ ਮਿਲੇ ਨਹੀਂ,
ਹਾਂ, ਥੋੜਾ ਜਿਹਾ ਅਸੀਂ ਡਿਸਟਰੈਕਟ ਹੋ ਰਹੇ ਹਾਂ।
ਨਹੀਂ,
ਉਧਰ ਗਏ ਹੋਣੇ ਜਾਂ ਫਿਰ ਉਹ।
ਓਕੇ, ਸਾਡੇ ਦੋਨਾਂ ਦਾ ਮੈਚ ਲੱਗ ਗਿਆ ਨਾ ਲੂਡੋ ਦਾ।
ਅੱਜ ਮੈਂ ਥੋੜੀ ਜਿਹੀ ਲੇਟ ਹੋ ਗਈ
ਥੋੜੀ ਜਿਹੀ ਨਹੀਂ, ਕਾਫੀ ਲੇਟ ਹੋ ਗਈ।
ਹੈ।
ਹੋਰ ਕੀ, ਹਾਲੇ ਤੱਕ ਸ਼ੂਟ ਸਟਾਰਟ ਨਹੀਂ ਕਰਿਆ, 2 ਵੱਜ ਗਏ।
ਚਲ ਗੱਲ ਹੋਣੀ।
ਆ ਲੂਡੋ ਲਾ ਰਹੀ ਹੈ ਮੈਡਮ।
ਮੈਚ ਚੱਲ ਰਿਹਾ।
ਕੌਣ ਜਿੱਤ ਰਿਹਾ?
ਪਾਰਟੀ ਹੋ ਗਈ ਸਿਮਰਨ।
ਹਜੇ ਤਾਂ ਮੇਰੀਆਂ ਹੁਕਮ।
ਹਾਂਜੀ ਭਾਬੀ ਜੀ, ਕੀ ਖਾਣਾ, ਕੀ ਖਵਾ ਰਹੀ ਹੈ ਅੱਜ ਫਿਰ? ਪੁੱਛੋ ਇਹਨੂੰ ਕੀ ਖਵਾ ਰਹੀ ਹੈ ਅੱਜ ਇਹ।
ਹੁਕਮ ਕਰੋ, ਮੈਂ ਤਾਂ ਵੀਰ ਜੀ ਨੂੰ ਪਹਿਲੇ ਹੀ ਕਿਹਾ ਸੀ, ਹੁਕਮ ਕਰੋ ਕੀ ਖਾਣਾ।
ਉਹਦੀ ਫੇਵਰੇਟ ਡਿਸ਼ ਹੈਗੀ ਥੱਪੜ।
ਨਹੀਂ, ਮੇਰੇ ਭਾਬੀ ਨੇ। ਹਾਂ, ਐ ਨਹੀਂ ਕਹਿਣਾ ਹੈਗਾ ਵੀਰ ਜੀ।
ਤੇ ਇਹਦੀ ਮੁੱਕੀ।
ਤੁਹਾਡੇ ਪੈਂਦੀਆਂ ਵੇਖਿਓ ਤੁਸੀਂ, ਮੇਰੇ ਮਾਰਿਆ ਬਹੁਤ ਜ਼ੋਰ ਦੀ।
ਕਿਉਂ ਯਾਰ, ਤੁਸੀਂ ਕੱਦੇ
ਚਾਚੀ ਦਾ ਰਿਐਕਸ਼ਨ।
ਵਾਓ।
ਮਤਲਬ ਪੋਜ਼ਿਟਿਵ ਹੈ ਨੈਗੇਟਿਵ? ਹੁਣ ਦੇਖਿਆ ਨਾ ਤੁਸੀਂ ਇੰਨੇ ਟਾਈਮ ਦਾ, ਕੈਸਾ ਲੱਗ ਰਿਹਾ?
ਬਹੁਤ ਸੋਹਣਾ।
ਚਾਚੀ ਨੇ
ਵਧੀਆ ਲੁੱਕ, ਨਾਈਸ।
ਯਾਰ ਮੈਨੂੰ ਸੱਚੀ ਉਮੀਦ ਨਹੀਂ ਸੀਗੀ ਵੀ ਇੰਨੇ ਬੰਦਿਆਂ ਨੂੰ ਮੇਰੀ ਲੁੱਕ ਠੀਕ ਲੱਗੂ, ਕਿਉਂਕਿ ਮੈਂ ਇਸ ਟਾਈਮ ਮੈਂ ਵਾਲ ਦਾੜੀ ਕਟਾ ਕੇ ਆਇਆ ਸੀ ਨਾ, ਬਾਹਰ ਨਿਕਲ ਕੇ ਮੇਰੇ ਹੱਥ ਕੰਬਣ ਲੱਗ ਗਏ ਸੀਗੇ, ਕਿਉਂਕਿ ਮੁੱਛਾਂ ਬਹੁਤ ਟਾਈਮ ਬਾਅਦ ਕਟਾਈਆਂ ਨੇ ਯਾਰ।
ਅਸੀਂ ਪਹਿਲਾਂ ਭਾਬੀ ਸਾਨੂੰ ਬਹੁਤ ਜ਼ਿਆਦਾ ਮਿਸ ਕੀਤਾ। ਹੋਰ ਹੁਣ ਕਮੀ ਪੂਰੀ ਹੋ ਗਈ ਸਾਡੀ। ਪਿਛਲੇ ਵੀਕ ਆਏ ਸੀ ਨਾ ਭਾਬੀ ਤੁਸੀਂ।
ਚਲੋ ਮਤਲਬ 6 ਰਿਐਕਸ਼ਨਾਂ ਚੋਂ 5 ਪੋਜ਼ਿਟਿਵ ਨੇ, ਇੱਕ ਨੈਗੇਟਿਵ ਹੈ। ਉਹ ਇਕਲੌਤਾ ਨੈਗੇਟਿਵ ਹੈਗਾ ਪ੍ਰੀਤ ਦਾ, ਬਾਕੀ 5 ਪੋਜ਼ਿਟਿਵ ਨੇ ਸਾਰੇ ਰਿਐਕਸ਼ਨ।
ਇਦਾਂ ਦਾ ਕੋਈ ਨਾ, ਭਾਬੀ ਨੂੰ ਹੌਲੀ ਹੌਲੀ ਪਸੰਦ ਲੱਗਣ ਲੱਗ ਜਾਣਾ।
ਚਾਚੀ ਦਾ ਡਾਇਲੋਗ
ਆ ਗਏ। ਹਾਂ, ਯੈਸ।
ਦੱਸਣਾ ਡਾਇਲੋਗ ਰੂਬਲ ਰੂਬਲ ਕੀ ਕਹਿਣਗੇ? ਆਹ ਕੀ ਕਰਾਇਆ?
ਸਤਿ ਸ਼੍ਰੀ ਅਕਾਲ ਤਾਈ ਜੀ। ਸਤਿ ਸ਼੍ਰੀ ਅਕਾਲ। ਤੂੰ ਕਿੱਥੇ ਲੁਕੀ ਬੈਠੀ ਸੀ? ਮੈਂ ਉੱਥੇ ਬੈਠੀ ਸੀ। ਹੋਰ ਠੀਕ ਹੈ? ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਇਹਨੂੰ ਵਧਾਈਆਂ ਤਾਂ ਦੇ ਦਿਓ, ਸੈਕਿੰਡ ਆਈ ਹੈ ਕੁੜੀ।
ਸੈਕਿੰਡ ਆਈ ਹੈ।
ਵਧਾਈਆਂ, ਤੁਹਾਡੀ ਕੁੜੀ ਸੈਕਿੰਡ ਆਈ ਆ। ਪਤਾ ਹੀ ਨਹੀਂ ਮੈਂ ਤਾਈ ਨੂੰ ਹਣੀ ਦੱਸਿਆ ਨੀ ਤੁਸੀਂ? ਚਲੋ ਅੰਦਰ ਆ ਜਾਓ। ਵੀਰ ਜੀ ਨੇ
ਛੇਤੀ ਦੱਸਾਂ ਕੇ ਭੱਜੀ ਭੱਜੀ ਆਵਾਂ ਚਾਚੀਆਂ ਨੂੰ ਦੱਸਾਂ।
ਚਾਚੀ ਚਾਚੀ
ਹਾਂਜੀ। ਅੱਛਾ, ਵਲੌਗ ਬਣ ਰਿਹਾ।
ਲੁੱਕ ਵੱਲ ਕਨਸੈਂਟਰੇਟ।
ਅੱਛਾ ਹਾਂ, ਅੱਜ ਕਿਵੇਂ ਜੀ ਅਲੱਗ ਜਿਹਾ ਬਣ ਗਿਆ ਹਨਾ? ਪਹਿਲੀ ਵਾਰ ਜੇ ਦੇਖਿਆ ਤੇਰੇ ਲੁੱਕ ਮੈਂ।
ਪਹਿਲੀ ਵਾਰੀ ਕਰੀ ਹੈ ਨਾ ਨੇ। ਕੁਛ ਨਾ ਮੇਰੇ ਚ ਨਹੀਂ ਪਤਾ ਲੱਗ ਰਿਹਾ, ਬਾਹਰੋਂ ਆ ਕੇ ਅੰਦਰ ਬਾਹਰ ਜ਼ਿਆਦਾ ਪਤਾ ਲੱਗਦਾ ਚੰਗਾ।
ਨਹੀਂ, ਸੋਹਣਾ ਲੱਗ ਰਿਹਾ, ਸੋਹਣਾ ਲੱਗ ਰਿਹਾ। ਨਹੀਂ, ਹੁਣ ਇਹਨੂੰ ਨੈਗੇਟਿਵ ਮੰਨੀਏ ਕਿ ਪੋਜ਼ਿਟਿਵ ਮੰਨੀਏ?
ਰਿਵਿਊ ਰਿਵਿਊ ਪੱਕਾ?
ਸੋਹਣਾ ਲੱਗ ਰਿਹਾ। ਹਾਂ ਹਾਂ।
ਮਤਲਬ ਮਾੜਾ ਤਾਂ ਨਹੀਂ ਲੱਗ ਰਿਹਾ?
ਅੱਛਾ, ਕੀ ਉਹ ਅੱਛਾ,
ਵਲੌਗ ਹੈ, ਇੱਕ ਦੋ ਆਪਸ਼ਨ ਨੇ ਤੁਹਾਡੇ ਕੋਲ, ਚੰਗਾ ਤੇ ਮਾੜਾ।
ਸੋਹਣਾ ਲੱਗ ਰਿਹਾ ਹੈ ਤੈਨੂੰ ਕਹਿੰਦੇ ਅਲੱਗ ਜਿਹੀ ਵਧੀਆ ਲੱਗਦੀ ਹੁੰਦੀ ਹੈ।
ਸੋਹਣਾ ਲੱਗ ਰਿਹਾ। 7 ਰਿਐਕਸ਼ਨ ਹੋ ਗਏ, 7 ਚੋਂ।
ਨਹੀਂ, ਪਤਾ ਕੀ ਹੁੰਦਾ ਹੈ?
ਹਾਂਜੀ
ਪਤਾ ਕੀ ਹੁੰਦਾ ਹੈ? ਇਹ ਜਿਵੇਂ ਥੋੜਾ ਜਿਹਾ ਪਹਿਲਾਂ ਵੀ ਮੈਂ ਤੈਨੂੰ ਕਿਹਾ ਸੀ, ਗੁੰਡਾ ਲੁੱਕ ਜਿਹਾ ਨਹੀਂ ਹੁੰਦਾ ਉਹ।
ਬਾਈ, ਇੱਕ ਕਮੀ ਹੈ, ਇੱਕ ਕਮੀ ਹੈ ਔਰ ਆਈਬ੍ਰੋ ਚ
ਮਿਕਸ ਕਰਤਾ ਚਾਚੀ ਨੇ। ਲੁੱਕ ਦੀਗਾ।
ਦੇਖੋ ਬਿਲਕੁਲ ਚਾਚੀ ਸੇ ਮੇਰੇ ਨਾਲ ਗੱਲ ਕਰੀ ਹੈ। ਪਹਿਲਾਂ ਭੋਲਾ ਜਮੀ, ਸੱਚੀ ਗੱਲ ਹੈ, ਪਹਿਲਾਂ ਇਹਨਾਂ ਤੋਂ ਭੋਲੇ ਭੋਲੇ ਲੱਗਦੇ ਸੀਗੇ।
ਇਹ ਸੇਮ ਦੋਨੇ ਇੱਕੋ ਭੋਲਾ ਭਾਲਾ ਜਿਹਾ ਲੁੱਕ ਦੀ।
ਇੱਕ ਕਮੀ ਹੈ ਆਈਬ੍ਰੋ ਚ ਨਾ, ਉਰੇ ਕੱਟ ਪਾਉਣਾ ਰਹਿ ਗਿਆ ਬਸ।
ਨਹੀਂ
ਉਹ ਨਹੀਂ ਵੀਰ ਜੀ,
ਠੀਕ ਹੈ, ਮਜ਼ਾਕ ਕਰ ਰਿਹਾ, ਮਜ਼ਾਕ ਕਰ ਰਿਹਾ।
ਨਹੀਂ, ਉਹ ਨਹੀਂ ਜ਼ਿਆਦਾ ਜੋ
7 ਰਿਐਕਸ਼ਨ ਹੋ ਗਏ, 7 ਚੋਂ 6 ਪੋਜ਼ਿਟਿਵ ਨੇ, ਇੱਕ ਨੈਗੇਟਿਵ ਹੈ, ਇੱਕ ਨੈਗੇਟਿਵ ਹੈ।
ਦੋ ਮੇਰਾ ਚਾਚੀ ਦਾ ਤਾਂ ਬਿਲਕੁਲ ਸੇਮ ਹੈ।
ਪਹਿਲਾਂ ਵੀ ਇਹਨੇ ਇੱਕ ਵਾਰੀ ਕਰਾਇਆ ਨਹੀਂ ਸੀ, ਪਹਿਲਾਂ ਵੀ ਕਰਾਇਆ।
ਪ੍ਰੀਤ ਕਹਿ ਰਹੀ ਸੀ, ਮੈਂ ਕਹਿ ਰਿਹਾ 7 ਰਿਐਕਸ਼ਨ ਹੋਏ ਨੇ ਹਾਲ ਤੱਕ, 7 ਤੋਂ 6 ਪੋਜ਼ਿਟਿਵ ਨੇ, ਇੱਕ ਨੈਗੇਟਿਵ ਹੈ। ਆ ਨੈਗੇਟਿਵ ਸਾਡਾ ਆ ਖੜਾ।
ਕਿਉਂ ਨੈਗੇਟਿਵ ਕਿਉਂ ਆ?
ਇਹ ਕਹਿੰਦੇ ਸੋਹਣਾ ਨਹੀਂ ਲੱਗਦਾ।
ਮੈਂ
ਨਹੀਂ, ਸੋਹਣਾ ਲੱਗ ਰਿਹਾ।
ਨਹੀਂ ਕਿਹਾ, ਮੈਂ ਇਹ ਕਿਹਾ ਚਾਚੀ ਕਿ ਪਹਿਲਾਂ ਭੋਲੇ ਵਜੇ ਲੱਗ ਰਹੇ ਸੀ।
ਸੋਹਣਾ ਲੱਗ ਰਿਹਾ ਹੈ ਵੀ ਐ ਨਹੀਂ ਕਿਹਾ ਨੇ।
ਹਾਂਜੀ, ਕੀ ਕਿਹਾ ਸੀ ਹੁਣੀ?
ਖਾ ਲਓ ਕੀ ਖਾਣਾ। ਅੱਛਾ ਲੱਗ ਰਿਹਾ ਹੈ ਨਾ?
ਓਏ ਕਾਕਾ ਬਦਲ ਗਿਆ, ਕਾਕਾ ਬਦਲ ਗਿਆ।
ਉਹ ਇੰਨੀਆਂ ਮੋਟਾ ਹੋ ਗਿਆ ਵਿੱਚ ਮੈਂ ਕੱਲੀ ਕਹਿ ਰਹੀ ਕੱਲੀ ਬਣਾਉਣਾ ਮੈਨੂੰ ਅਜੀਬ ਲੱਗ ਰਿਹਾ।
ਇਹ ਸੱਤ ਰਿਐਕਸ਼ਨ ਦੇਖ ਕੇ ਨਾ ਇਹਨੂੰ ਐ ਹੋ ਗਿਆ ਵੀ ਹੁਣ ਦਲ ਬਦਲਣਾ ਹੀ ਚਾਹੀਦਾ ਆਪਾਂ ਨੂੰ।
ਇੱਕ ਮਿੰਟ, 1 2 3 4 5 6 7, ਹਾਂ 7 ਹੋਏ ਨੇ। 7 ਰਿਐਕਸ਼ਨ ਚੋਂ 6 ਪੋਜ਼ਿਟਿਵ ਸੀਗੇ, ਇੱਕ ਨੈਗੇਟਿਵ ਸੀਗਾ। ਆ ਇੱਕ ਨੈਗੇਟਿਵ ਵਾਲਾ ਕਹਿੰਦਾ ਮੈਂ ਵੀ ਪੋਜ਼ਿਟਿਵ ਹਾਂ। ਸੋਹਣਾ ਲੱਗ ਰਿਹਾ।
ਇਹ ਪਹਿਲਾਂ ਬਹੁਤ ਖੁੱਲਾ ਸੀ, ਹੁਣ ਪੀੜਾ ਹੋ ਗਿਆ।
ਮਾਸੂਮ ਨਹੀਂ ਲੱਗ ਰਿਹਾ।
ਮਤਲਬ ਕਿ 100 ਚੋਂ 100% ਰਿਐਕਸ਼ਨ ਪੋਜ਼ਿਟਿਵ ਨੇ।
ਮਾਸੂਮ ਨਹੀਂ ਲੱਗ ਰਹੇ, ਉਹ ਗੱਲ ਵੱਖਰੀ ਹੈ, ਬਾਕੀ ਅੱਛੇ ਲੱਗ ਰਹੇ।
ਮਤਲਬ 7 ਚੋਂ 7 ਰਿਐਕਸ਼ਨ ਪੋਜ਼ਿਟਿਵ ਨੇ।
ਮੈਂ ਤਾਂ ਪਹਿਲੇ ਹੀ ਕਿਹਾ ਸੀ ਮਾਸੂਮ ਨਹੀਂ ਲੱਗ ਰਹੇ, ਬਾਕੀ ਅੱਛੇ ਲੱਗ ਰਹੇ।
ਉਹ ਸਮਾਰਟ ਲੱਗ ਰਿਹਾ, ਥੋੜਾ ਤਿੱਖਾ ਤਿੱਖਾ ਲੱਗ ਰਿਹਾ ਹੋਣਾ, ਥੋੜਾ ਗੁੱਸੇ ਵਾਲਾ ਲੱਗ ਰਿਹਾ ਹੋਣਾ, ਰੂਡ ਲੱਗ ਰਿਹਾ ਹੋਣਾ, ਹਨਾ?
ਬਹੁਤ ਤਿੱਖੇ ਲੱਗ ਰਹੇ ਆ, ਥੋੜੇ ਥੋੜੇ ਨਹੀਂ, ਬਹੁਤ।
ਵਿਲਨ ਟਾਈਪ ਵਾਈਬ ਆ ਰਹੀ ਹੋਣੀ ਮੇਰੇ ਚੋਂ। ਤਾਂ ਤੁਸੀਂ ਕਮੈਂਟ ਕਰਕੇ ਦੱਸਿਓ ਮੈਂ ਕਿਵੇਂ ਦਾ ਲੱਗ ਰਿਹਾ, ਠੀਕ ਆ?